ਪ੍ਰਯਾਗਰਾਜ ਮਹਾ ਅਮਾਵਾਸਿਆ ਇਸ਼ਨਾਨ ਤੋਂ ਪਹਿਲਾਂ ਸੰਗਮ ਕੰਢੇ ਭਗਦੜ ਅਤੇ ਦੁਖਦਾਈ ਮੌਤਾਂ ਤੋਂ ਬਾਅਦ ਪ੍ਰਸ਼ਾਸਨ ਨੇ ਸਖਤ ਕਦਮ ਚੁੱਕੇ ਹਨ। Mahakumbh ਵਿੱਚ ਭਗਦੜ ਦੀ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਹੈ। ਉੱਥੇ ਹੀ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੀ ਇੱਕ ਘਿਨਾਉਣੀ ਹਰਕਤ ਸਾਹਮਣੇ ਆਈ ਹੈ, ਜਿਸ ਵਿੱਚ ਉਹਨਾਂ ਦੁਆਰਾ ਸ਼ਰਧਾਲੂਆਂ ਦੇ ਖਾਣੇ ਵਿੱਚ ਮਿਲਾਈ ਜਾਂਦੀ ਹੈ ਸਵਾਹ। ਜੀ ਹਾਂ, ਦੂਰ ਦਰਾਜ਼ ਤੋਂ ਆਏ ਸ਼ਰਧਾਲੂਆਂ ਇਕਾਂਤ ਜਗ੍ਹਾ ਤੇ ਖਾਣਾ ਪਕਾ ਰਹੇ ਸੀ। ਇੰਸਪੈਕਟਰ ਆਏ ਅਤੇ ਉਹਨਾਂ ਦੇ ਖਾਣੇ ਵਿੱਚ ਬੇਲਚਾ ਭਰ ਕੇ ਸਵਾਹ ਸੁੱਟ ਦਿੱਤੀ ਜਾਂਦੀ ਹੈ, ਜੋ ਕਿ ਬੜੀ ਹੀ ਘਿਨਾਉਣੀ ਹਰਕਤ ਹੈ। ਪ੍ਰਯਾਗਰਾਜ ਮਹਾ ਅਮਾਵਾਸਿਆ ਇਸ਼ਨਾਨ ਤੋਂ ਪਹਿਲਾਂ ਸੰਗਮ ਕੰਢੇ ਭਗਦੜ ਅਤੇ ਦੁਖਦਾਈ ਮੌਤਾਂ ਤੋਂ ਬਾਅਦ ਪ੍ਰਸ਼ਾਸਨ ਨੇ ਸਖਤ ਕਦਮ ਚੁੱਕੇ ਹਨ। Mahakumbh ਵਿੱਚ ਭਗਦੜ ਦੀ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਹੈ। ਉੱਥੇ ਹੀ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੀ ਇੱਕ ਘਿਨਾਉਣੀ ਹਰਕਤ ਸਾਹਮਣੇ ਆਈ ਹੈ, ਜਿਸ ਵਿੱਚ ਉਹਨਾਂ ਦੁਆਰਾ ਸ਼ਰਧਾਲੂਆਂ ਦੇ ਖਾਣੇ ਵਿੱਚ ਮਿਲਾਈ ਜਾਂਦੀ ਹੈ ਸਵਾਹ। ਜੀ ਹਾਂ, ਦੂਰ ਦਰਾਜ਼ ਤੋਂ ਆਏ ਸ਼ਰਧਾਲੂਆਂ ਇਕਾਂਤ ਜਗ੍ਹਾ ਤੇ ਖਾਣਾ ਪਕਾ ਰਹੇ ਸੀ। ਇੰਸਪੈਕਟਰ ਆਏ ਅਤੇ ਉਹਨਾਂ ਦੇ ਖਾਣੇ ਵਿੱਚ ਬੇਲਚਾ ਭਰ ਕੇ ਸਵਾਹ ਸੁੱਟ ਦਿੱਤੀ ਜਾਂਦੀ ਹੈ, ਜੋ ਕਿ ਬੜੀ ਹੀ ਘਿਨਾਉਣੀ ਹਰਕਤ ਹੈ। ਪ੍ਰਯਾਗਰਾਜ ਮਹਾ ਅਮਾਵਾਸਿਆ ਇਸ਼ਨਾਨ ਤੋਂ ਪਹਿਲਾਂ ਸੰਗਮ ਕੰਢੇ ਭਗਦੜ ਅਤੇ ਦੁਖਦਾਈ ਮੌਤਾਂ ਤੋਂ ਬਾਅਦ ਪ੍ਰਸ਼ਾਸਨ ਨੇ ਸਖਤ ਕਦਮ ਚੁੱਕੇ ਹਨ। Mahakumbh ਵਿੱਚ ਭਗਦੜ ਦੀ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਹੈ। ਉੱਥੇ ਹੀ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੀ ਇੱਕ ਘਿਨਾਉਣੀ ਹਰਕਤ ਸਾਹਮਣੇ ਆਈ ਹੈ, ਜਿਸ ਵਿੱਚ ਉਹਨਾਂ ਦੁਆਰਾ ਸ਼ਰਧਾਲੂਆਂ ਦੇ ਖਾਣੇ ਵਿੱਚ ਮਿਲਾਈ ਜਾਂਦੀ ਹੈ ਸਵਾਹ। ਜੀ ਹਾਂ, ਦੂਰ ਦਰਾਜ਼ ਤੋਂ ਆਏ ਸ਼ਰਧਾਲੂਆਂ ਇਕਾਂਤ ਜਗ੍ਹਾ ਤੇ ਖਾਣਾ ਪਕਾ ਰਹੇ ਸੀ। ਇੰਸਪੈਕਟਰ ਆਏ ਅਤੇ ਉਹਨਾਂ ਦੇ ਖਾਣੇ ਵਿੱਚ ਬੇਲਚਾ ਭਰ ਕੇ ਸਵਾਹ ਸੁੱਟ ਦਿੱਤੀ ਜਾਂਦੀ ਹੈ, ਜੋ ਕਿ ਬੜੀ ਹੀ ਘਿਨਾਉਣੀ ਹਰਕਤ ਹੈ। ਪ੍ਰਯਾਗਰਾਜ ਮਹਾ ਅਮਾਵਾਸਿਆ ਇਸ਼ਨਾਨ ਤੋਂ ਪਹਿਲਾਂ ਸੰਗਮ ਕੰਢੇ ਭਗਦੜ ਅਤੇ ਦੁਖਦਾਈ ਮੌਤਾਂ ਤੋਂ ਬਾਅਦ ਪ੍ਰਸ਼ਾਸਨ ਨੇ ਸਖਤ ਕਦਮ ਚੁੱਕੇ ਹਨ। Mahakumbh ਵਿੱਚ ਭਗਦੜ ਦੀ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ ਹੈ। ਉੱਥੇ ਹੀ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੀ ਇੱਕ ਘਿਨਾਉਣੀ ਹਰਕਤ ਸਾਹਮਣੇ ਆਈ ਹੈ, ਜਿਸ ਵਿੱਚ ਉਹਨਾਂ ਦੁਆਰਾ ਸ਼ਰਧਾਲੂਆਂ ਦੇ ਖਾਣੇ ਵਿੱਚ ਮਿਲਾਈ ਜਾਂਦੀ ਹੈ ਸਵਾਹ। ਜੀ ਹਾਂ, ਦੂਰ ਦਰਾਜ਼ ਤੋਂ ਆਏ ਸ਼ਰਧਾਲੂਆਂ ਇਕਾਂਤ ਜਗ੍ਹਾ ਤੇ ਖਾਣਾ ਪਕਾ ਰਹੇ ਸੀ। ਇੰਸਪੈਕਟਰ ਆਏ ਅਤੇ ਉਹਨਾਂ ਦੇ ਖਾਣੇ ਵਿੱਚ ਬੇਲਚਾ ਭਰ ਕੇ ਸਵਾਹ ਸੁੱਟ ਦਿੱਤੀ ਜਾਂਦੀ ਹੈ, ਜੋ ਕਿ ਬੜੀ ਹੀ ਘਿਨਾਉਣੀ ਹਰਕਤ ਹੈ।